ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ।
ਪਰ ਇਹ ਜੋ ਘਟਨਾ ਹੋਈ ਆ, ਉਹਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਬਹੁਤ ਮਾੜਾ ਕੀਤਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਕਿ ਉਸ ਨੂੰ ਫੜ ਕੇ ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੇ ਤੇ ਸਾਰਿਆਂ ਨੂੰ ਇਨਸਾਫ ਮਿਲੇ।
ਬੀਤੇ ਦਿਨੀ ਪੰਜਾਬ ਦੇ ਹੁਸ਼ਿਆਰਪੁਰ ਸ਼ਹਿਰ ਤੋਂ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ ਇੱਕ 5 ਸਾਲ ਦਾ ਬੱਚਾ ਅਗਵਾ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਸ਼ਮਸ਼ਾਨ ਘਾਟ ਰਹੀਮਪੁਰ ਤੋਂ ਬਰਾਮਦ ਹੋਈ। ਦਰਿੰਦਗੀ ਦੇ ਸ਼ਿਕਾਰ ਉਸ ਬੱਚੇ ਦੀ ਲਾਸ਼ ਬੇਹੱਦ ਦੁਖਦਾਇਕ ਹਾਲਾਤਾਂ ਦੇ ਵਿੱਚ ਮਿਲੀ ਸੀ। ਮਾਮਲੇ ਨੂੰ ਲੈ ਕੇ ਹੁਣ ਸੂਬੇ ਭਰ ਦੇ ਲੋਕਾਂ ਦੇ ਵਿੱਚ ਰੋਸ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸੁਲਤਾਨਪੁਰ ਲੋਧੀ ਵਿਖੇ ਲੋਕਾਂ ਦੇ ਵੱਲੋਂ ਵਿਸ਼ਾਲ ਇਕੱਤਰਤਾ ਕਰਨ ਤੋਂ ਬਾਅਦ ਇੱਕ ਫੈਸਲਾ ਲਿਆ ਗਿਆ ਕਿ ਪ੍ਰਵਾਸੀ ਲੋਕਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ, ਇਹਨਾਂ ਦੀਆਂ ਪ੍ਰਾਪਰਟੀਆਂ ਖਰੀਦਣ ਤੇ ਪਾਬੰਦੀ ਲੱਗੇ ਅਤੇ ਹੋਰ ਸਖਤ ਫੈਸਲੇ ਲਏ ਜਾਣ, ਤਾਂ ਜੋ ਭਵਿੱਖ ਵਿੱਚ ਕੋਈ ਵੀ ਪ੍ਰਵਾਸੀ ਕਿਸੇ ਵੀ ਪੰਜਾਬੀ ਬੱਚੇ ਦੇ ਨਾਲ ਅਜਿਹਾ ਵਰਤਾਰਾ ਨਾ ਕਰ ਸਕੇ। Star News Punjabi TV ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਾਲਾ ਜੀ, ਕ੍ਰਾਈਸਟ ਜੋਤੀ ਸਕੂਲ ਦਾ ਡਰਾਈਵਰ ਆ ਜੀ। ਮੈਂ ਬੱਸਾਂ ਚਲਾਉਂਦੇ ਸਕੂਲੇ ਅਸੀਂ। ਪਰ ਇਹ ਜੋ ਘਟਨਾ ਹੋਈ ਆ, ਉਹਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਨਿੱਕੇ ਜਿਹੇ ਬੱਚੇ ਨੂੰ ਘਰੋਂ ਲਿਜਾ ਕੇ ਚੱਕ ਕੇ ਉਸ ਦੇ ਨਾਲ ਗਲਤ ਕੰਮ ਕੀਤਾ ਤੇ ਉਸ ਨੂੰ ਮਾਰ ਦਿੱਤਾ। ਬਹੁਤ ਮਾੜਾ ਕੀਤਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਕਿ ਉਸ ਨੂੰ ਫੜ ਕੇ ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੇ ਤੇ ਸਾਰਿਆਂ ਨੂੰ ਇਨਸਾਫ ਮਿਲੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਕੰਮ ਕਰਨ ਵਾਲਾ ਭਈਆ ਹੀ ਆ, ਪੰਜਾਬੀ ਵੀ ਆ, ਕੋਈ ਵੀ ਹੋ ਸਕਦਾ। ਸਾਰਿਆਂ ਦੇ ਬੱਚੇ ਆ, ਸਾਡੇ ਵੀ ਬੱਚੇ ਆ ਨਿੱਕੇ ਨਿੱਕੇ। ਅਸੀਂ ਤੇ ਬੱਚਿਆਂ ਨੂੰ ਘਰੋਂ ਨਿਕਲਣਾ ਬੰਦ ਕੀਤਾ ਡਰਦਿਆਂ ਨੇ।
ਸਜ਼ਾ ਮਿਲੇ ਤਾਂ ਸਾਰਿਆਂ ਨੂੰ।
ਉਸ ਨੂੰ ਸਜ਼ਾ ਮਿਲੇ ਇਸ ਚੀਜ਼ ਦੀ, ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੀ ਜਾਵੇ ਕਿ ਅੱਗੇ ਤੋਂ ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਕੋਈ ਭਈਆ ਹੋਵੇ, ਚਾਹੇ ਕੋਈ ਵੀ ਹੋਵੇ, ਇਸ ਚੀਜ਼ ਬਾਰੇ ਕਦੇ ਉਹਨਾਂ ਦੇ ਦਿਮਾਗ ਵਿੱਚ ਨਾ ਆਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ, ਕੋਈ ਸੋਚੇ ਵੀ ਨਾ ਇਦਾਂ ਦਾ ਕੰਮ ਕਰਨ ਲੱਗਾ ਕਿਸੇ ਨਾਲ।
ਬੇਨਤੀ ਕੋਈ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਦੇ ਰੋਸ ਪ੍ਰਦਰਸ਼ਨ ਦਾ ਕੀ ਕਾਰਨ ਹੈ?
ਮੇਰਾ ਨਾਮ ਰਾਹੁਲ ਹੈ ਜੀ। ਅੱਜ ਦੇ ਰੋਸ ਦਾ ਮੇਨ ਮਕਸਦ ਹੈ ਜੀ, ਉਸ ਪਰਿਵਾਰ ਨੂੰ ਇਨਸਾਫ ਮਿਲਿਆ ਜਾਵੇ। ਇਹ ਬਹੁਤ ਹੀ ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ ਬੱਚੇ ਨੂੰ, ਠੀਕ ਹੈ ਜੀ। ਇਹ ਪੰਜਾਬੀਆਂ ਨੂੰ ਹੁਣ ਜਾਗਣਾ ਪੈਣਾ, ਭਈਆਂ ਨੂੰ ਇਸ ਇੰਡੀਆ ਪੰਜਾਬ ਤੋਂ ਭਜਾਉਣਾ ਪੈਣਾ ਜੀ। ਉਹ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿੱਦਾਂ ਉਹ ਸਾਰਿਆਂ ਨੂੰ ਪਤਾ ਕਿੱਦਾਂ ਕਿੱਦਾਂ ਉਹਨੂੰ ਬੱਚੇ ਨੂੰ ਮੌਤ ਦਿੱਤੀ, ਕੀ ਕੀ ਉਹਦੇ ਨਾਲ ਕੀਤਾ, ਸਹੀ ਕਿ ਨਹੀਂ? ਹੁਣ ਇਹ ਪ੍ਰਸ਼ਾਸਨ ਅੱਗੇ ਮੰਗ ਆ ਕਿ ਉਸ ਬੰਦੇ ਨੂੰ ਫੜ ਕੇ ਚੌਂਕ ਦੇ ਵਿੱਚ ਗੋਲੀ ਮਾਰੀ ਜਾਵੇ ਜਾਂ ਉਹਨੂੰ ਫਾਂਸੀ ਦਿੱਤੀ ਜਾਵੇ ਚੌਂਕ ਦੇ ਵਿੱਚ ਸਾਰਿਆਂ ਦੇ ਸਾਹਮਣੇ, ਤਾਂ ਕਿ ਜੋ ਬਾਅਦ ਵਿੱਚ ਕੋਈ ਭਈਆ ਕੋਈ ਵੀ ਆ ਇਦਾਂ ਦਾ ਕੰਮ ਕਰਨ ਬਾਰੇ ਸੋਚੇ ਵੀ ਨਾ। ਸਾਡੀ ਇਹ ਪ੍ਰਸ਼ਾਸਨ ਅੱਗੇ ਮੰਗ ਆ ਜੀ, ਹੋਰ ਅਸੀਂ ਕੁਝ ਨਹੀਂ ਕਹਿਣਾ।
ਆਪਾਂ ਜੀ ਅੱਜ ਜਥੇਬੰਦੀ ਨਹੀਂ, ਇਹ ਸਾਰੇ ਜਿਹੜੇ ਆ ਇਹ ਆਪਣੇ ਕ੍ਰਾਈਸਟ ਜੋਤੀ ਸਕੂਲ ਸੁਲਤਾਨਪੁਰ ਦੇ ਡਰਾਈਵਰ ਆ ਵਿੱਚੋਂ ਤੇ ਕੁਝ ਕੁ ਮੇਰੇ ਨਾਲ ਦੇ ਫੋਟੋਗ੍ਰਾਫਰ ਵੀਰ ਆ, ਜਿਹੜੇ ਅੱਜ ਅਸੀਂ ਇਕੱਠੇ ਹੋਏ ਆ। ਇਹ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਹੋਈ ਆ, ਇੱਕ ਛੋਟੇ ਜਿਹੇ ਬੱਚੇ ਨੂੰ, ਤਕਰੀਬਨ 4-5 ਸਾਲ ਦੇ ਬੱਚੇ ਨੂੰ ਇੱਕ ਭਈਆ ਘਰੋਂ ਚੱਕ ਕੇ ਲੈ ਗਿਆ ਤੇ ਬਾਅਦ ਉਹਦੇ ਵਿੱਚ ਨਾਲ ਬਹੁਤ ਉਹਨੇ ਗਲਤ ਕੰਮ ਕੀਤਾ, ਉਹਨੂੰ ਜਾਨੋਂ ਮਾਰ ਦਿੱਤਾ। ਉਸ ਸਿਲਸਿਲੇ 'ਚ ਅਸੀਂ ਸਾਰੇ ਅੱਜ ਰੋਸ ਮਾਰਚ ਕੱਢਦੇ ਸੀਗੇ। ਤੇ ਇਹ ਦੇਖੋ ਜੀ, ਇਹ ਘਟਨਾ ਇਕੱਲੇ hoshiarpur ਨਹੀਂ, ਪਹਿਲਾਂ ਹੋਰ ਵੀ ਕਈਆਂ ਸ਼ਹਿਰਾਂ ਦੇ ਵਿੱਚ, ਆਪਣੇ ਕਈਆਂ ਪਿੰਡਾਂ 'ਚ ਹੋਈ ਹੈ ਇਹੋ ਜਿਹੀ ਘਟਨਾ। ਤੇ ਆਪਾਂ ਨੂੰ ਹੁਣ ਅਵੇਅਰ ਹੋਣਾ ਚਾਹੀਦਾ ਇਹਦੇ ਤੋਂ। ਇਹ ਦਿਨੋਂ ਦਿਨ ਜਿਹੜੇ ਘਟਨਾ ਵੱਧ ਹੀ ਰਹੀਆਂ ਵਾ, ਇਹਨਾਂ ਨੂੰ ਤੇ ਹੁਣ ਨੱਥ ਪਾਉਣੀ ਚਾਹੀਦੀ ਆਪਾਂ ਨੂੰ। ਦੇਖੋ, ਜਿਹੜੇ ਗਲਤ ਕੰਮ ਕਰਦੇ ਉਹ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਭਈਏ ਹੋ ਸਕਦੇ ਆ, ਉਹਨਾਂ ਦੇ ਵਿੱਚੋਂ ਕਈ ਹੋਰ ਵੀ ਹੋ ਸਕਦੇ ਆ। ਪਰ ਜਿਹੜੀ ਹੁਣ ਦੋ ਚਾਰ ਘਟਨਾ ਅਸੀਂ ਦੇਖੀਆਂ ਵਾ, ਉਹ ਸਾਰੀਆਂ ਇਹ ਬਾਹਰਲੀ ਸਟੇਟਾਂ ਦੇ ਲੋਕਾਂ ਨੇ ਕੀਤੀਆਂ। ਜਿੱਦਾਂ ਸਾਡੇ ਲਾਗੇ ਇੱਥੇ ਕੱਲ ਹੁਣ ਵਿਧੀਪੁਰ ਦੀ ਘਟਨਾ ਹੈ, ਆਪਣੇ ਲਾਗੇ ਇੱਥੇ ਪਿੰਡ ਆ, ਉੱਥੇ ਕੱਲ ਦੋ ਬੱਚੇ, ਇੱਕ ਮੁੰਡਾ ਤੇ ਕੁੜੀ, ਭਈਏ ਨੇ ਕਿਸੇ ਨੇ ਚੱਕ ਲੈ ਕੇ ਟਰੈਪ ਕਰ ਲਏ। ਬਾਅਦ 'ਚ ਚਲੋ ਫੜਿਆ ਗਿਆ, ਵਧੀਆ ਗੱਲ ਆ। ਤੇ ਇਹਨਾਂ ਨੂੰ ਘਟਨਾਵਾਂ ਨੂੰ ਆਪਾਂ ਹੁਣ ਨੱਥ ਪਾਉਣੀ ਚਾਹੀਦੀ ਆ।